RajvirJawanda ਦੀ ਮੌਤ ਤੋਂ ਬਾਅਦ ਅੱਜ ਪਹਿਲੀ ਵਾਰ ਉਸ ਦੀ ਭੈਣ ਸੋਸ਼ਲ ਮੀਡੀਆ ਦੇ ਸਾਹਮਣੇ ਆਈ। ਨਾ ਕੋਈ ਲੰਬਾ ਭਾਸ਼ਣ, ਨਾ ਕਿਸੇ ਉੱਤੇ ਕੋਈ ਦੋਸ਼, ਪਰ ਜੋ ਉਸਨੇ ਕਿਹਾ ਉਹ ਸੁਣ ਕੇ ਹਰ ਕਿਸੇ ਦਾ ਦਿਲ ਭਰ ਆਇਆ, ਹਰ ਅੱਖਾਂ 'ਚ ਹੰਝੂ ਆ ਗਏ। ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਇਹੀ ਕੁਝ ਦੱਸਾਂਗੇ ਕਿ ਆਖਰ ਉਸ ਦੀ ਭੈਣ ਨੇ ਇਹੋ ਜਿਹੀ ਕੀ ਗੱਲ ਕਹੀ ਜਿਸ ਨੇ ਹਰ ਕਿਸੇ ਇਨਸਾਨ ਨੂੰ ਖਾਮੋਸ਼ ਕਰ ਦਿੱਤਾ। ਉਸਨੇ ਕਿਹਾ, ਮੈਂ ਅੱਜ ਇੱਥੇ ਕਿਸੇ ਨੂੰ ਕੁਝ ਸਮਝਾਉਣ ਨਹੀਂ ਆਈ, ਨਾ ਹੀ ਕਿਸੇ ਗੱਲ ਨੂੰ ਸਾਬਤ ਕਰਨ। ਮੈਂ ਸਿਰਫ ਇੱਕ ਭੈਣ ਆ ਜਿਸ ਦਾ ਵੀਰ ਉਸ ਦੇ ਨਾਲ ਹੁਣ ਨਹੀਂ ਆ। ਉਸਨੇ ਆਖਿਆ, ਦੁਨੀਆ ਨੇ ਰਾਜਵੀਰ ਨੂੰ ਸਟੇਜ ਤੇ ਦੇਖਿਆ, ਕਿਸੇ ਨੇ ਉਸ ਨੂੰ ਕੈਮਰੇ ਅੱਗੇ, ਕਿਸੇ ਨੇ ਨਾਮ, ਸ਼ੋਹਰਤ ਤੇ ਤਾਲੀਆਂ 'ਚ, ਪਰ ਮੈਂ ਉਸ ਰਾਜਵੀਰ ਨੂੰ ਜਾਣਦੀ ਆਂ ਜੋ ਘਰ ਅੰਦਰ ਬਿਨਾਂ ਕੈਮਰੇ ਦੇ ਸੀ। ਉਸ ਦੀ ਭੈਣ ਨੇ ਕਿਹਾ, ਮੇਰਾ ਵੀਰ ਬਹੁਤ ਘੱਟ ਬੋਲਦਾ ਹੁੰਦਾ ਸੀ, ਪਰ ਜਦੋਂ ਵੀ ਬੋਲਦਾ ਹੁੰਦਾ ਸੀ ਉਹ ਸਿਰਫ ਸੱਚ ਹੀ ਬੋਲਦਾ ਹੁੰਦਾ ਸੀ। ਉਹ ਹਮੇਸ਼ਾ ਕਹਿੰਦਾ ਹੁੰਦਾ ਸੀ, ਭੈਣ, ਕਿਸੇ ਦਾ ਦਿਲ ਨਾ ਤੋੜੀਂ, ਕਿਉਂਕਿ ਦਿਲ ਟੁੱਟੇ ਤੇ ਆਵਾਜ਼ ਨਹੀਂ ਆਉਂਦੀ। ਉਹ ਕਹਿੰਦੀ ਆ, ਰਾਜਵੀਰ ਕਦੇ ਆਪਣੇ ਲਈ ਨਹੀਂ ਸੋਚਦਾ ਸੀ। ਉਸ ਨੂੰ ਆਪਣੀ ਚਿੰਤਾ ਤੋਂ ਪਹਿਲਾਂ ਮਾਂ-ਬਾਪ ਦੀ, ਭੈਣ ਭਰਾ ਦੀ ਅਤੇ ਆਪਣੇ ਲੋਕਾਂ ਦੀ ਫਿਕਰ ਰਹਿੰਦੀ ਹੁੰਦੀ ਸੀ। ਉਸ ਦੀ ਭੈਣ ਨੇ ਦੱਸਿਆ, ਕਈ ਵਾਰ ਉਹ ਥੱਕਿਆ ਹੋਇਆ ਹੁੰਦਾ ਸੀ, ਪਰ ਫਿਰ ਵੀ ਹੱਸ ਕੇ ਕਹਿ ਦਿੰਦਾ ਹੁੰਦਾ ਸੀ, ਤੂੰ ਟੈਨਸ਼ਨ ਨਾ ਲਿਆ ਕਰ ਭੈਣ, ਸਭ ਕੁਝ ਠੀਕ ਹੋ ਜਾਏਗਾ। ਉਹ ਆਪਣੇ ਦੁੱਖ ਹਮੇਸ਼ਾ ਆਪਣੇ ਅੰਦਰ ਹੀ ਰੱਖਦਾ ਹੁੰਦਾ ਸੀ। ਉਸਨੇ ਕਿਹਾ, ਦੁਨੀਆ ਨੂੰ ਲੱਗਦਾ ਸੀ ਰਾਜਵੀਰ ਬਹੁਤ ਸਟਰੋਂਗ ਆ, ਪਰ ਮੈਂ ਜਾਣਦੀ ਹਾਂ ਉਸ ਦਾ ਦਿਲ ਕਿੰਨਾ ਨਰਮ ਸੀ। ਉਹ ਰੋਣਾ ਨਹੀਂ ਦਿਖਾਉਂਦਾ ਸੀ, ਪਰ ਹਰ ਕਿਸੇ ਦੀ ਤਕਲੀਫ ਉਹ ਆਪਣੇ ਦਿਲ ਦੇ ਅੰਦਰ ਰੱਖ ਲੈਂਦਾ ਹੁੰਦਾ ਸੀ। ਭੈਣ ਨੇ ਭਾਰੀ ਆਵਾਜ਼ 'ਚ ਕਿਹਾ, ਜਦੋਂ ਮੇਰੇ ਵੀਰ ਦੀ ਮੌਤ ਹੋਈ ਤਾਂ ਸਾਡਾ ਸਿਰਫ ਇੱਕ ਪੁੱਤ ਨਹੀਂ ਗਿਆ, ਸਾਡਾ ਸਹਾਰਾ, ਸਾਡੀ ਹਿੰਮਤ, ਸਾਡੀ ਮੁਸਕਾਨ ਵੀ ਨਾਲ ਹੀ ਚਲੀ ਗਈ। ਉਸਨੇ ਅੱਗੇ ਕਿਹਾ, ਲੋਕ ਪੁੱਛਦੇ ਨੇ ਰਾਜਵੀਰ ਕਿਹੋ ਜਿਹਾ ਸੀ, ਮੈਂ ਸਿਰਫ ਇਹੀ ਕਹਾਂਗੀ ਉਹ ਐਸਾ ਸੀ ਜੋ ਕਿਸੇ ਦੀਆਂ ਨਜ਼ਰਾਂ 'ਚ ਡਿੱਗਣ ਤੋਂ ਪਹਿਲਾਂ ਆਪਣੇ ਜ਼ਮੀਰ ਨਾਲ ਖੜ੍ਹਾ ਰਹਿੰਦਾ ਸੀ। ਉਸ ਦੀ ਭੈਣ ਨੇ ਇਹ ਵੀ ਕਿਹਾ, ਅਸੀਂ ਕਿਸੇ ਤੋਂ ਕਦੇ ਵੀ ਕੁਝ ਨਹੀਂ ਮੰਗਦੇ, ਨਾ ਹਮਦਰਦੀ, ਨਾ ਅਫਵਾਹਾਂ, ਨਾ ਸਵਾਲ, ਸਾਨੂੰ ਸਿਰਫ ਦੁਆਵਾਂ ਚਾਹੀਦੀਆਂ ਨੇ। ਉਸ ਦੀ ਭੈਣ ਨੇ ਰੋਂਦੀ ਰੋਂਦੀ ਹੋਈ ਨੇ ਕਿਹਾ, ਜੇ ਤੁਸੀਂ ਸੱਚਮੁੱਚ ਰਾਜਵੀਰ ਨੂੰ ਪਿਆਰ ਕਰਦੇ ਹੋ ਤਾਂ ਉਸ ਦਾ ਨਾਮ ਗਲਤ ਗੱਲਾਂ ਨਾਲ ਨਾ ਜੋੜੋ, ਉਸ ਦੀ ਯਾਦ ਨੂੰ ਇੱਜ਼ਤ ਨਾਲ ਰੱਖੋ। ਭੈਣ ਨੇ ਅੰਤ 'ਚ ਕਿਹਾ, ਮੇਰਾ ਵੀਰ ਹੁਣ ਇਸ ਦੁਨੀਆ ਤੋਂ ਚਲਾ ਗਿਆ, ਪਰ ਉਹ ਸਾਡੇ ਲਈ ਅਜੇ ਵੀ ਜਿਉਂਦਾ ਆ, ਹਰ ਦੁਆ 'ਚ, ਹਰ ਯਾਦ 'ਚ ਅਤੇ ਹਰ ਸਾਹ 'ਚ। ਕਈ ਵਾਰੀ ਕੁਝ ਲਫ਼ਜ਼ ਕਿਸੇ ਨੂੰ ਦੋਸ਼ੀ ਨਹੀਂ ਬਣਾਉਂਦੇ, ਪਰ ਹਰੇਕ ਨੂੰ ਚੁੱਪ ਜ਼ਰੂਰ ਕਰਵਾ ਦਿੰਦੇ ਨੇ। RajvirJawanda ਦੀ ਭੈਣ ਦੇ ਇਹ ਕਹੇ ਸ਼ਬਦ ਸਾਨੂੰ ਇਹੀ ਕੁਝ ਸਿਖਾਉਂਦੇ ਨੇ ਕਿ ਕੁਝ ਦਰਦ ਸਿਰਫ ਸਮਝੇ ਜਾਂਦੇ ਆ, ਬੋਲੇ ਨਹੀਂ ਜਾਂਦੇ। ਬਾਕੀ ਅਸੀਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ, ਤਾਂ ਵੀਡੀਓ ਨੂੰ ਇੱਕ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।